ਜਾਂਦੇ ਹਾਂ, ਪਾਣੀ ਲਾਉਂਦੇ ਹਾਂ, ਖਾਲ ਜਾਂਦਾ, ਖੱਡ ਪੈਣ ਲੱਗ ਗਈ, ਲੀਕ ਹੋਣ ਲੱਗ ਗਿਆ ਪਾਣੀ। ਬਾਹਰੋਂ ਜਿੰਨੀਆਂ ਮਰਜ਼ੀ ਅੱਡੀਆਂ ਮਾਰ ਲਓ, ਉਹ ਉਧਰੋਂ ਨਿਕਲ ਆਉਂਦੀ, ਦੂਜੇ ਅੱਗੇ ਨਿਕਲ ਆਉਂਦੀ, ਇਧਰੋਂ ਨਿਕਲ ਆਉਂਦੀ। ਜਿੰਨੇ ਚਿਰ ਅੱਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ ਵੀਰੋ। ਬਾਹਰੋਂ ਜੋ ਮਰਜ਼ੀ ਕਰੀ ਜਾਓਗੇ, ਬਾਹਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ, ਉਹ ਫੇਰ ਇਧਰੋਂ ਉਧਰੋਂ ਹੋਰ। ਇਹ ਜਿਹੜੀ ਲੀਕੇਜ ਹੈ, ਇਹ ਅੰਦਰ ਅੰਦਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਰਵਾਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ, ਫੇਰ ਇਹ ਬੰਦ ਹੋਊਗਾ। ਔਰ ਹੋਊਗਾ, ਕੋਈ ਵੀ ਚੀਜ਼ ਸੰਭਵ ਨਹੀਂ, ਖਾਸ ਤੌਰ ਤੇ ਪੰਜਾਬੀਆਂ ਸਾਹਮਣੇ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ। ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ, ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ। ਹੜ੍ਹ ਆਏ, ਸ਼ਾਇਦ ਇੰਨੇ ਹੜ੍ਹ, ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ 'ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਆਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦਾ ਸੀ। ਅਸੀਂ ਆ ਫਿਰਦੇ ਹਾਂ ਚੜ੍ਹਦੀ ਕਲਾ ਦੇ ਤੇ ਜੈਕਾਰੇ ਜਗਾਉਂਦੇ ਆ ਫਿਰਦੇ ਹਾਂ ਅਸੀਂ। ਇਹ ਸਾਡਾ, ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ। ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ। ਬਲੈਸਡ ਧਰਤੀ ਹੈ ਇਹ, ਸ਼ਹੀਦਾਂ ਦੀ ਧਰਤੀ ਹੈ ਇਹ, ਫਕੀਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ ਇਹ, ਚਿੰਤਕਾਂ ਦੀ ਧਰਤੀ ਹੈ, ਫਿਲਾਸਫਰਾਂ ਦੀ ਧਰਤੀ ਹੈ, ਪ੍ਰੋਫੈਸਰਾਂ ਦੀ ਧਰਤੀ ਹੈ ਇਹ, ਸੂਰਵੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਸੋ ਸਾਨੂੰ ਸਾਡੀ ਧਰਤੀ, ਅੱਛਾ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਨਸ਼ਾ ਸਾਰੇ ਮੁਲਕ 'ਚ ਹੀ ਹੈ, ਬਦਨਾਮ ਸਾਨੂੰ ਕਰਦੇ ਰਹਿੰਦੇ ਬਸ। ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂੰਆਂ ਸਾਰੇ। ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ, ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ? ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨਾਲ ਪੈ ਨਿਕਲਿਆ ਕਰੋ ਯਾਰ। ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ, ਹੁਣ ਵੀ ਤੁਹਾਡੀ ਦਿੱਲੀ 'ਚ ਪੋਲੂਸ਼ਨ ਹੈ। ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ। ਬੜਾ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ। ਮੈਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ, ਅਮਿਤ ਸ਼ਾਹ ਜੀ ਹੋਰ ਸਾਰੇ ਮੁੱਖ ਮੰਤਰੀ ਆਏ, ਆ ਹਰਿਆਣੇ ਵਾਲੇ ਸੀ, ਰਾਜਸਥਾਨ ਵਾਲੇ ਸੀ, ਹਿਮਾਚਲ ਵਾਲੇ ਸੀ, ਉੱਤਰਾਖੰਡ ਵਾਲੇ ਵੀ ਸਾਰੇ ਸੀਗੇ, ਦਿੱਲੀ ਵਾਲੇ ਵੀ ਸਾਰੇ ਸੀਗੇ। ਪਰ ਜਿਹੜਾ ਆਵੇ, ਪੰਜਾਬ ਸਾਡਾ ਵੱਡਾ ਭਾਈ ਹੈ ਜੀ, ਸਾਨੂੰ ਇਹ ਤੋਂ ਆਹ ਦਵਾ ਦਿਓ। ਹਰਿਆਣੇ ਵਾਲੇ ਕਹਿੰਦੇ, ਉਹ ਉਹ ਜੋ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ, ਸਾਨੂੰ ਆਹ ਦਵਾ ਦਿਓ। ਰਾਜਸਥਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਹੈ ਜੀ, ਸਾਨੂੰ ਆਹ। ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਇਓ, ਵੱਡੇ ਨੂੰ ਉਜਾੜ ਲਿਓ। ਵੱਡਾ ਵੱਡਾ ਕਹਿ ਕੇ ਸਾਨੂੰ ਉਜਾੜੀ ਜਾਂਦੇ ਹੋ, ਤੁਸੀਂ ਆਪਣਾ ਵੀ ਕੁਝ ਕਰ ਲਓ, ਕੁਝ ਪੰਜਾਬ ਨੂੰ ਦੇ ਵੀ ਦਿਓ। ਜੋ ਮੈਂ ਕਿਹਾ ਸ਼ੁਕਰ ਹੈ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ, ਨਹੀਂ ਉਹ 'ਚੋਂ ਵੀ ਹਿੱਸਾ ਮੰਗਦੇ ਵੀ ਸਾਡਾ ਹੈ।
ਮੈਂ ਕਿਹਾ ਜੀ ਸਾਡੇ ਕੋਲ ਕੁਝ ਨਹੀਂ, ਨਾ ਸਾਡੇ ਕੋਲੇ ਪਾਣੀ ਹੈ, ਪਾਣੀ ਬਹੁਤ ਅਸੀਂ ਦੇਤਾ। ਪੁਰਾਣੇ ਸਮਝੌਤੇ ਉੱਨੀ ਸੌ ਪਤਾ ਨਹੀਂ ਕਿਹੜੇ ਉੱਨੀ ਸੌ ਚੁਰੰਜਾ ਪਚਵੰਜਾ ਦੇ ਲਈ ਫਿਰਦੇ ਹੋ ਤੁਸੀਂ। ਉਦੋਂ ਪਾਣੀ ਹੁੰਦਾ ਸੀ, ਉਸ ਵੇਲੇ ਗੱਲਾਂ ਹੋਰ ਸੀ। ਤੁਸੀਂ ਪਿੰਡਾਂ ਚੋਂ ਆਏ ਹੋ, ਜਿਹੜੀਆਂ ਜਿਹੜੇ ਪਹੇ ਪਹਿਲਾਂ ਸੀ ਜਾਂ ਜਿੰਨੀਆਂ ਕਿੱਕਰਾਂ ਬੇਰੀਆਂ ਪਹਿਲਾਂ ਸੀ, ਉਹ ਹੁਣ ਹੈਗੀਆਂ ਨੇ? ਜਿ ਜਿੰਨਾ ਪਾਣੀ ਆਪਣੇ ਪਹਿਲਾਂ ਟੋਭਿਆਂ 'ਚ, ਨਦੀਆਂ 'ਚ ਜਾਂ ਜਿੰਨਾ ਕੱਸੀਆਂ 'ਚ ਹੁੰਦਾ ਸੀ, ਓਨਾ ਹੈਗਾ ਹੁਣ? ਜਿੰਨਾ ਜਿੰਨਾ ਪਹਿਲਾਂ ਵੀਹ ਪੱਚੀ ਫੁੱਟ ਤੇ ਕੀ ਪੰਜ ਫੁੱਟ ਤੇ ਦਸ ਫੁੱਟ ਤੇ ਪੱਖਾ ਧਰ ਕੇ, ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ, ਇੰਜਣ ਤੋਂ ਪੱਖਾ ਉੱਚਾ ਹੁੰਦਾ ਸੀ, ਪਾਣੀ ਇੰਨਾ ਉੱਚਾ ਸੀ। ਅੱਜ ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ। ਅੱਜ ਪੰਜ ਸੌ ਫੁੱਟ, ਚਾਰ ਸੌ ਫੁੱਟ ਤੇ ਪਾਣੀ ਫਿਰਦਾ ਜੀ। ਹੁਣ ਸਮਝੌਤੇ ਉਹੀ ਚੱਲੀ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਪਾਣੀ ਓਨਾ ਹੀ ਹੈ। ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਲੱਗਦਾ ਹੁੰਦਾ। ਉਹ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ, ਪਾਣੀ ਚੈੱਕ ਕਰ ਲਓ ਕਿੱਥੇ ਹੈ, ਅਸੀਂ ਪਾਣੀ ਤਾਂ ਨਹੀਂ ਲੁਕੋ ਲਾਂਗੇ ਕਿਤੋਂ। ਉਹ ਹਿਮਾਚਲ ਵਾਲੇ ਕਹੀ ਜਾਂਦੇ ਕੱਲ ਪਰਸੋਂ ਦੇ, ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਹੈ, ਪਾਣੀ ਸਾਡਾ ਆਉਂਦਾ। ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡਾ ਹੀ ਆਇਆ ਸੀ, ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ। ਫਿਰ ਸਾਡੇ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ, ਬਾਅਦ ਚੋਂ ਕਹਿਣ ਲੱਗਦੇ ਨੇ ਭਗਵੰਤ ਮਾਨ ਨੇ ਹੜ੍ਹ ਲਿਆਂਦੇ ਨੇ ਇਹ। ਸੋ ਇਹ ਵੀਰੋ, ਇਹ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਆਇਆ। ਸਾਰੇ ਮੁਲਕ 'ਚ ਤਿੰਨ ਹਜ਼ਾਰ ਕਿਲੋ ਨਸ਼ਾ ਕਿੱਥੇ ਫੜਿਆ ਜਾਂਦਾ? ਕੁਇੰਟਲਾਂ ਦੇ ਕੁਇੰਟਲ ਨਸ਼ਾ ਕਿੱਥੇ ਫੜਿਆ ਜਾਂਦਾ? ਗੁਜਰਾਤ ਦੀ ਬੰਦਰਗਾਹ ਤੇ। ਗੁਜਰਾਤ ਦੀ ਬੰਦਰਗਾਹ ਤੇ ਕਿੰਨਾ ਤਿੰਨ ਹਜ਼ਾਰ ਕੁਇੰਟਲ ਫੜਿਆ ਗਿਆ ਜੀ। ਉੱਥੇ ਤਾਂ ਕੋਈ ਉਹ ਨਹੀਂ ਜੀ, ਕੋਈ ਉਹਨਾਂ ਤੇ ਐਕਸ਼ਨ ਨਹੀਂ, ਕੋਈ ਸਰਕਾਰ ਦਾ ਨਹੀਂ ਮੰਨਦੀ ਕੋਈ ਕਿ ਇੱਥੇ ਅਸੀਂ ਆਪਣੇ ਪੈਸੇ ਲਾ ਕੇ ਐਂਟੀ ਡਰੋਨ ਸਿਸਟਮ ਲੈ ਕੇ ਡਰੋਨਾਂ 'ਚੋਂ ਪੈਕਟ ਫੜਦੇ ਆਂ। ਨਾ ਜੀ ਪੰਜਾਬ 'ਚ ਨਸ਼ਾ ਜੀ ਕਿੱਥੋਂ, ਕਿਉਂ ਬਦਨਾਮ ਕਰਨ ਤੇ ਲੱਗੇ ਹੋਏ ਯਾਰ ਸਾਨੂੰ? ਸੋ ਅਸੀਂ ਫੇਰ ਵੀ ਕਹਿੰਦੇ ਕਿ ਕੋਈ ਗੱਲ ਨਹੀਂ, ਜੇ ਸਾਡੇ ਤੇ ਤੁਸੀਂ ਐਂ ਕਹਿੰਦੇ ਹੋ, ਅਸੀਂ ਇਹ ਵੀ ਕਲੰਕ ਧੋ ਕੇ ਦਿਖਾ ਦਾਂਗੇ ਤੁਹਾਨੂੰ। ਅਸੀਂ ਤਾਂ ਦੇਸ਼ ਦੀ ਆਜ਼ਾਦੀ ਲੈਣ 'ਚ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ। ਹਰਾ ਇਨਕਲਾਬ ਲਿਆਉਣਾ ਪੰਜਾਬ, ਅਸੀਂ ਅਸੀਂ ਸਾਰੇ ਅਨਾਜ ਦੇ ਭੰਡਾਰ ਭਰਤੇ, ਕਣਕਾਂ ਖਰੀਦਦੇ ਸੀ ਪਹਿਲਾਂ, ਮਾੜੀਆਂ ਕਣਕਾਂ ਅਮਰੀਕਾ ਵਾਲੇ ਭੇਜ ਦਿੰਦੇ ਸੀ, ਖਾਣ ਵਾਸਤੇ ਵੀ ਆਪਾਂ ਨੂੰ ਕਣਕ ਉਧਰੋਂ ਆਉਂਦੀ ਸੀ। ਅੱਜ ਸੰਭਣ ਇਹਨਾਂ ਦੇ ਸਟੋਰ ਭਰੇ ਪਏ ਨੇ ਜੀ। ਸੋ ਇਸ ਕਰਕੇ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਆਪਣਾ ਜਿਹੜਾ ਮੁਹਿੰਮ ਹੈ, ਇਹ ਆਪਣੀ ਤੰਦਰੁਸਤੀ ਦੀ ਮੁਹਿੰਮ ਹੈ। ਇਹਦੇ ਨਾਲ ਆਪਣਾ ਇਹ ਫਾਇਦਾ ਹੈ ਕਿ ਆਪਣੇ ਬੱਚੇ, ਆਪਣੀ ਜਿਹੜੀ ਅਗਲੀ ਪੀੜ੍ਹੀ ਹੈ ਨਾ, ਤੰਦਰੁਸਤ ਹੋਊਗੀ। ਦੇਖੋ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਜੇ ਸਾਡੇ ਪੰਜਾਬੀਆਂ ਦੀ ਨਰੋਈ ਸਿਹਤ ਹੋਊਗੀ, ਉਹ ਉਹਨਾਂ ਦੀ ਸੋਚ ਨਿੱਗਰ ਹੋਊਗੀ, ਉਹਨਾਂ ਦੀ ਸੋਚ ਜਿਹੜੀ ਹੈ ਉਹ ਸੋਲਿਡ ਹੋਊਗੀ। ਆਪਾਂ ਕਹਿੰਦੇ ਨਾ ਕਿ ਜਿੰਨੀ ਨੀਂਹ ਵਧੀਆ ਹੁੰਦੀ ਹੈ, ਉਨੀ ਬਿਲਡਿੰਗ ਜਿਹੜੀ ਹੈ ਜ਼ਿਆਦਾ ਦੇਰ ਉਹਦੀ ਉਹਦੀ ਵੈਲਿਡਿਟੀ ਹੁੰਦੀ ਹੈ। ਇਹ ਆਪਾਂ ਨੀਹਾਂ ਦੀਆਂ ਇੱਟਾਂ ਨੂੰ ਠੀਕ ਕਰ ਰਹੇ ਹਾਂ। ਉਹਨਾਂ ਨੇ ਠੀਕ ਹੈ, ਉਹਨਾਂ ਨੇ ਜਿਹੜਾ ਪੁਰਾਣੀਆਂ ਸਰਕਾਰਾਂ ਨੇ ਬਹੁਤ ਆਪਦੇ ਫਾਇਦਿਆਂ ਵਾਸਤੇ ਕੀਤਾ ਤੇ ਉਹ ਭਰ ਵੀ ਰਹੇ ਨੇ ਆਪਦਾ ਆਪਦਾ। ਜਿਹਨੂੰ ਜਿਹਨੇ ਜਿੰਨਾ ਪਾਇਆ, ਪਰਮਾਤਮਾ ਦੀ ਕਚਹਿਰੀ ਚੋਂ ਤਾਂ ਨਹੀਂ ਬਚ ਸਕਦੇ ਨਾ। ਚਲੋ ਇੱਥੋਂ ਵਾਲੀਆਂ ਕਚਹਿਰੀਆਂ 'ਚ ਤਾਂ ਜੱਜ ਜਾਂ ਵਕੀਲ ਜਾਂ ਕੋਈ ਕਰ ਲੈਂਦੇ ਨੇ, ਵੱਡੇ ਪੈਸੇ ਨੇ ਉਹਨਾਂ ਕੋਲੇ, ਗਵਾਹਾਂ ਗਵੂਹਾਂ ਨੂੰ ਮੁਕਰਾ ਲੈਂਦੇ। ਉੱਥੇ ਤਾਂ ਨਹੀਂ ਮੁਕਰਦਾ ਨਾ, ਉੱਥੇ ਤਾਂ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਸੋ ਇਸ ਕਰਕੇ ਕਿਤੇ ਨਾ ਕਿਤੇ ਤਾਂ ਮਿਲਦਾ ਹੀ ਹੈ ਜੀ ਫਲ। ਸੋ ਮੈਂ ਤਾਂ ਇਹ ਕਹਿਣਾ ਕਿ ਤੁਸੀਂ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਕਰ ਰਹੇ ਹੋ।
ਪ੍ਰਮਾਤਮਾ ਤੁਹਾਨੂੰ ਬਲ ਬਖਸ਼ੇ, ਸਮੱਤ ਬਖਸ਼ੇ, ਮੈਂ ਤਾਂ ਇਹੀ ਅਰਦਾਸ ਕਰਦਾ, ਕਿਉਂਕਿ ਤੁਹਾਡਾ ਨਾਮ ਵੀ ਹਿਸਟਰੀ 'ਚ ਲਿਖਿਆ ਜਾਊ ਕਿ ਜਦੋਂ ਪੰਜਾਬ ਨੇ ਆਪਣੇ ਆਪ ਨੂੰ ਕਲੀਨ ਕੀਤਾ, ਜਦੋਂ ਪੰਜਾਬ ਨੇ ਚਿੱਟੇ ਵਾਲੇ ਦਾਗ ਨੂੰ ਧੋਤਾ, ਤਾਂ ਉਸ ਵੇਲੇ ਕੌਣ-ਕੌਣ ਯੋਗਦਾਨ ਕਿਹਦਾ ਕਿਹਦਾ ਸੀ। ਤੁਹਾਡਾ ਸਾਰਿਆਂ ਦਾ ਨਾਂ ਪਹਿਰੇਦਾਰ ਦੇ ਤੌਰ ਤੇ ਰੱਖਿਆ ਜਾਊ। ਮੈਂ ਖੁਦ ਮੈਂ ਖੁਦ ਪਹਿਰੇ ਤੇ ਜਾਂਦਾ ਰਿਹਾ, ਠੀਕਰੀ ਪਹਿਰਾ, ਠੀਕਰੀ ਪਹਿਰਾ ਕਹਿੰਦੇ ਆਪਾਂ ਇਹਨੂੰ। ਲਿਸਟ ਬਣ ਜਾਂਦੀ ਚੌਕੀਦਾਰ ਵੱਲੋਂ ਵੀ ਅੱਜ ਆਹ ਪੰਜ ਪੰਜ ਘਰਾਂ ਦੇ ਮੁੰਡੇ ਜਾਣ, ਚਾਹ ਕੋੜ ਚਾਹ ਕੋੜ ਲੈ ਜਾਂਦੇ ਸੀ, ਉੱਥੇ ਜਾ ਕੇ ਧੂਈ ਲਾ ਲੈਂਦੇ ਸੀ ਤੇ ਚੌਂਕ 'ਚ, ਪਿੰਡ ਦੇ ਚੌਂਕ 'ਚ ਬਹਿਣਾ ਹੁੰਦਾ, ਕੋਈ ਆਇਆ ਤਾਂ ਉਹਨੂੰ ਪੁੱਛਣਾ ਭਾਈ ਕਿਹਨਾਂ ਦੇ ਜਾਣਾ ਹੈ, ਕੌਣ ਹੈ, ਤੂੰ ਬਸ ਇਹੀ ਚੈੱਕ ਕਰਨਾ ਹੁੰਦਾ ਕਿ ਵੀ ਕੋਈ ਅਣਜਾਣ ਬੰਦਾ ਨਾ ਪਿੰਡ 'ਚ ਆ ਜੇ। ਤੇ ਉਹੀ ਪਹਿਰੇ ਜਿਹੜੇ ਨੇ ਹੁਣ ਆਪਾਂ ਨੂੰ ਦੇਣੇ ਪੈਣਗੇ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਕਿਉਂਕਿ ਆਪਾਂ ਪਿੰਡਾਂ ਤੋਂ ਆਏ ਹਾਂ, ਆਪਾਂ ਨੂੰ ਸਾਰਾ ਪਤਾ, ਪਿੰਡ ਵਾਲਿਆਂ ਨੂੰ ਵੀ ਸਾਰਾ ਪਤਾ ਹੁੰਦਾ ਹੈ ਕਿ ਕਿਹੜੇ ਪਿੱਪਲ ਥੱਲੇ ਆ ਕੇ ਖੜਦੇ ਨੇ, ਗੱਡੀ ਦਾ ਬੋਨਟ ਚੱਕ ਲੈਂਦੇ ਨੇ ਵੀ ਗੱਡੀ ਖਰਾਬ ਹੋ ਗਈ, ਪਤਾ ਨਹੀਂ। ਉੱਥੇ ਜਿਹੜੇ ਜਿਹੜੇ ਉਹਨਾਂ ਦੇ ਉਹਨਾਂ ਨੂੰ ਪਤਾ ਹੁੰਦਾ ਵੀ ਅੱਜ ਬੋਨਟ ਚੱਕਣਗੇ, ਕੋਡ ਦਿੱਤੇ ਹੁੰਦੇ ਨੇ, ਉਹ ਉੱਥੇ ਜਾਂਦੇ ਨੇ ਤੇ ਨਸ਼ੇ ਨੁਸ਼ੇ ਲੈ ਕੇ ਆ ਜਾਂਦੇ ਨੇ। ਸਾਰਾ ਪਤਾ ਹੁੰਦਾ ਪਿੰਡ ਵਾਲਿਆਂ ਨੂੰ ਕਿ ਕਿਹੜੇ ਮੋਟਰਸਾਈਕਲ ਤੇ ਆਉਂਦੇ ਨੇ, ਜੇ ਦੋ ਗੇੜੇ ਐ ਨੂੰ ਮਾਰੇ ਨੇ ਤਾਂ ਫਿਰ ਇਹਦਾ ਮਤਲਬ ਤੂੰ ਦੋ ਜਾਣੇ ਆ ਜਾਓ, ਜੇ ਤਿੰਨ ਗੇੜੇ ਮਾਰਨੇ ਤਿੰਨ ਜਾਣੇ, ਇਦਾਂ ਕੋਡ ਨੇ ਉਹਨਾਂ ਦੇ। ਔਰ ਉਹ ਇਹ ਵੀ ਪਤਾ ਕਿ ਉਹ ਗਾਹਾਂ ਕਿਤੋਂ ਲਿਆਉਂਦਾ, ਇਹ ਵੀ ਪਤਾ ਉਹ ਗਾਹਾਂ ਕਿਤੋਂ ਲਿਆਉਂਦਾ, ਸਾਰਾ ਕੁਝ। ਅੱਛਾ, ਪਿੰਡ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ। ਪਿੰਡ ਵਾਲਿਆਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਤਾ ਇਹਨਾਂ ਨੇ। ਉਹ ਉਹਦੇ ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ, ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ। ਜਿਹੜੇ ਨਸ਼ਾ ਕਰਦੇ ਨੇ ਨਾ, ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ, ਉਹ ਤਾਂ ਉਹ ਤਾਂ ਮਰੀਜ਼ ਨੇ, ਵਿਕਟਮ ਨੇ ਉਹ ਤਾਂ। ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕਹਿ ਕੇ ਹਸਪਤਾਲ 'ਚ ਲੈ ਕੇ ਜਾਈਏ, ਉਹਨਾਂ ਨੂੰ ਪਿਆਰ ਨਾਲ, ਕੋਈ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ 'ਚੋਂ ਹੀ ਕੱਢਤੇ, ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ, ਮੇਰਾ ਮਾਂ ਮੇਰੇ ਮਾਂ ਬਾਪ ਤਾਂ ਨੀਵੀਂ ਪਾ ਕੇ ਲੰਘਣ ਲੱਗ ਗਏ ਸੱਥ ਵਿੱਚ ਦੀ, ਜਾਂ ਇੱਧਰ ਉੱਧਰ ਦੀ ਲੰਘਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ। ਇਹ ਬਹੁਤ ਵੱਡਾ ਸਟਿਗਮਾ ਹੈ ਇੱਕ, ਹੈ ਨਾ, ਕਿ ਯਾਰ ਲੋਕ ਕੀ ਕਹਿਣਗੇ। ਦੁਨੀਆ ਮੇਂ ਸਬਸੇ ਬੜਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਤੋ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ, ਚਲੋ ਆਪਾਂ ਠੀਕ ਕਰਦੇ ਹਾਂ, ਜ਼ਿੰਦਗੀ ਬਹੁਤ ਵੱਡੀ ਪਈ ਹੈ। ਵੱਡੇ ਵੱਡੇ ਲੋਕ ਜਿਹੜੇ ਵੱਡੀਆਂ ਵੱਡੀਆਂ ਗਲਤੀਆਂ ਕਰਕੇ ਵਾਪਸ ਵੀ ਆਏ ਹੋਏ ਨੇ, ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ। ਹੋ ਜਾਂਦੀਆਂ ਗਲਤੀਆਂ, ਇਹ 'ਚ ਕਿਹੜੀ ਗੱਲ ਹੈ। ਤਾਂ ਉਹਨਾਂ ਨੂੰ ਮਨਾ ਕੇ ਪਿਆਰ ਨਾਲ, ਨਾ ਕਿ ਉਹਨਾਂ ਨੂੰ ਕੋਈ ਚਿੜਾ ਕੇ ਜਾਂ ਵੀ ਤੂੰ ਤਾਂ ਗਿਆ, ਉਹ ਤੂੰ ਤਾਂ ਖਤਮ ਹੋ ਗਿਆ, ਤੈਨੂੰ ਉਦੋਂ ਸਮਝਾਇਆ ਸੀ, ਜਾਂ ਮਿਹਣੇ ਤੇ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ, ਹਸਪਤਾਲ 'ਚ ਲੈ ਜਾਈਏ, ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਤੇ ਉਹ ਆ ਕੇ ਕੰਮਕਾਰ ਤੇ ਲੱਗ ਜੇ, ਉਹਦੀ ਹੈਲਪ ਕਰਦੇ, ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਾਲ ਬੂਸਟ ਹੋ ਜਾਂਦਾ, ਉਹਦਾ ਹੌਸਲਾ ਵੱਧ ਜਾਂਦਾ। ਇਹ ਚੀਜ਼ ਆਪਾਂ ਨੂੰ ਕਰਨੀ ਪਊਗੀ।
ਕੱਲਾ ਇਹ ਨਹੀਂ ਹੈਗਾ ਕਿ ਆਪਾਂ ਨੇ ਲਿਖ ਲਿਆ ਕਿ ਜੀ ਇੰਨੇ ਬੰਦਿਆਂ ਨਾਲ ਅਸੀਂ ਮਿਲੇ, ਇੰਨੀਆਂ ਅਸੀਂ ਜਿਹੜੀਆਂ ਪੈਦਲ ਯਾਤਰਾਵਾਂ ਕੀਤੀਆਂ, ਉਹਦੇ ਨਾਲ ਮਿਲਣਗੇ ਤੁਹਾਨੂੰ ਲੋਕ, ਨਵੇਂ ਮਿਲਣਗੇ, ਜਿਵੇਂ ਮਨੀਸ਼ ਜੀ ਨੇ ਕਿਹਾ ਨਵੇਂ ਲੋਕ ਮਿਲਣਗੇ ਜਿਹੜੇ ਹਜੇ ਚੁੱਪ ਬੈਠੇ ਨੇ, ਉਹਨਾਂ ਦਾ ਵੀ ਹੌਸਲਾ ਵਧੂ, ਚਲ ਮੈਂ ਵੀ ਯਾਰ ਨਾਰਾ ਲਾ ਨਾਲ ਲਾਵਾਂ, ਮੇਰੀ ਆਵਾਜ਼ ਵੀ ਵਿੱਚ ਰਲ ਜੂਗੀ ਨਾਲ। ਸੋ ਇਸ ਕਰਕੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਕਹਿੰਦੇ ਸਿਆਣੇ। ਤੇ ਆਪਾਂ ਇਹ ਜਿਹੜਾ ਇੱਕ ਇਹ ਜਿਸ ਤਰ੍ਹਾਂ ਦੱਸਿਆ ਕਿ ਇਹ ਬਿਨਾਂ ਲਾਲਚ ਤੋਂ ਕੰਮ ਹੋਊਗਾ ਜੀ। ਪਹਿਲਾਂ ਲੀਡਰਾਂ ਦੇ ਲਾਲਚ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ। ਲੀਡਰਾਂ ਦਾ ਲਾਲਚ ਸੀ, ਉਹਨਾਂ ਨੇ ਵੋਟਾਂ ਵੋਟਾਂ ਲੈਣੀਆਂ ਹੁੰਦੀਆਂ ਸੀ ਤੇ ਵੋਟਾਂ ਵਾਸਤੇ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਸੀ, ਉਹਨੇ ਵੋਟਾਂ ਹੀ ਇਸ ਮੁੱਦੇ ਤੇ ਲੈਂਦੇ ਸੀ। ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ, ਚੌਦਾਂ ਤੋਂ ਇਲੈਕਸ਼ਨ ਲੜਦਾ ਆ ਰਿਹਾ ਮੈਂ, ਤਾਂ ਬਾਰਾਂ ਤੋਂ ਲੜਦੇ ਆ ਰਿਹਾ, ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ ਉੱਥੇ ਨਸ਼ਾ ਵੱਧ ਜਾਂਦਾ ਸੀ ਉਸ ਇਲਾਕੇ 'ਚ। ਕਾਰਨ ਉਹ ਮਾਰਕੀਟ ਬਣਾ ਜਾਂਦੇ ਸੀ ਉੱਥੇ ਆ ਕੇ ਵੀ ਯਾਰ ਆਹ ਬਾਈ ਇਲੈਕਸ਼ਨ 'ਚ ਇੱਥੇ ਮਹੀਨਾ ਡੇਢ ਮਹੀਨਾ ਰਹੇ ਸੀ, ਇੱਥੇ ਆਹ ਪਿੰਡਾਂ 'ਚ ਆਹ ਮੁੰਡੇ ਨੇ, ਇਹਨਾਂ ਨੂੰ ਆਪਾਂ ਆਪਣੇ ਡੀਲਰ ਬਣਾਇਆ ਏ। ਉਹ ਫਿਰ ਡੀਲਰ ਬਣ ਜਾਂਦੇ ਸੀ ਗਾਹਾਂ ਦੀ ਗਾਹਾਂ, ਉਹ ਈਜ਼ੀ ਮਨੀ ਜਿਹੜੀ ਹੈ ਸੌਖੇ ਪੈਸਿਆਂ 'ਚ ਪੈ ਜਾਂਦੇ ਸੀਗੇ। ਸੋ ਆਪਾਂ ਕੋਈ ਇੱਦਾਂ ਦਾ ਉਹ ਨਹੀਂ ਕਰਨਾ, ਨਾ ਹੀ ਕੋਈ ਤੁਹਾਨੂੰ ਵੋਟਾਂ ਵਾਸਤੇ ਬੁਲਾਇਆ ਗਿਆ। ਵੋਟਾਂ ਕੋਈ ਨੇੜੇ ਤੇੜੇ ਹੈ ਨਹੀਂ, ਠੀਕ ਹੈ ਨਾ। ਵੋਟਾਂ ਤਾਂ ਸਾਲ ਸਵਾ ਸਾਲ ਪਿਆ, ਉਹ ਬਾਅਦ 'ਚੋਂ ਕਿਸੇ ਹੋਰ ਮੁੱਦੇ ਤੇ ਵੋਟਾਂ ਪੈਣਗੀਆਂ। ਅਸੀਂ ਕੋਈ ਇਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਲੈਣੀਆਂ। ਅਸੀਂ ਡਿਵੈਲਪਮੈਂਟ ਤੇ ਵੋਟਾਂ ਲਵਾਂਗੇ, ਅਸੀਂ ਕੰਮਾਂ ਤੇ ਵੋਟਾਂ ਲਵਾਂਗੇ, ਅਸੀਂ ਬਿਜਲੀ ਦੇ ਨਾਂ ਤੇ ਵੋਟਾਂ ਲਵਾਂਗੇ, ਅਸੀਂ ਕੱਸੀਆਂ ਖਾਲਾਂ ਜਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਤਾ ਉਹਦੇ ਨਾਂ ਤੇ ਗੱਲ ਕਰਾਂਗੇ, ਅਸੀਂ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਾਂਗੇ, ਅਸੀਂ ਇੱਕ ਕਰੋੜ ਰੁਪਈਆ ਜਿਹੜਾ ਸਾਡੇ ਜਵਾਨਾਂ ਨੂੰ ਸ਼ਹੀਦ ਹੋਣ ਤੇ ਅਸੀਂ ਉਹਨਾਂ ਦੇ ਭੋਗ ਤੋਂ ਪਹਿਲਾਂ ਚੈੱਕ ਪਹੁੰਚਦਾ ਸੀ ਉਹਨਾਂ ਦੀਆਂ ਗੱਲਾਂ ਕਰਾਂਗੇ, ਅਸੀਂ ਅਸੀਂ ਟੋਲ ਟੈਕਸ ਬੰਦ ਕਰਕੇ ਜਿਹੜਾ ਪੰਜਾਬੀਆਂ ਦੀ ਲੁੱਟ ਬੰਦ ਕੀਤੀ ਹੈ ਉਹਨਾਂ ਦੀਆਂ ਗੱਲਾਂ ਕਰਾਂਗੇ, ਅਸੀਂ ਆਪਣੇ ਜਿੰਨੇ ਲੋਕ ਭਲਾਈ ਦੇ ਕੰਮ ਕੀਤੇ ਅਸੀਂ ਉਹਨਾਂ ਨੂੰ ਗਿਣਾਵਾਂਗੇ। ਇਹ ਕੀ ਗਿਣਾਉਣਗੇ? ਇਹ ਗਿਣਾਉਣਗੇ ਸਾਡੀ ਵਾਰੀ ਆ ਲੈਣ ਦਿਓ, ਸਾਡੀ ਵਾਰੀ ਆ ਲੈਣ ਦਿਓ। ਕੋਈ ਡਾਇਨਾਸੌਰ ਤੇ ਚੜਿਆ ਫਿਰਦਾ, ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ, ਕਿੱਧਰ ਨੂੰ ਪੰਜਾਬ ਨੂੰ ਲੈ ਗਏ ਹੈਂ। ਠੀਕ ਹੈ ਨਾ। ਸੋ ਸੋ ਇਹਨਾਂ ਦਾ ਇਹਨਾਂ ਦਾ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ, ਕੋਈ ਵਿਜ਼ਨ ਨਹੀਂ। ਬਸ ਇਹ ਤਾਂ ਕਹਿੰਦੇ ਦੋ ਹਜ਼ਾਰ ਸਤਾਈ ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ, ਅਸੀਂ ਫਿਰ ਉਹ ਵਾਰੀ 'ਚ ਲੁੱਟਾਂਗੇ। ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਇਹ ਤੋਂ ਪਹਿਲਾਂ ਕੀ ਕੀਤਾ? ਜਦ ਤਾਂ ਹੋਵੇ ਨਾ ਵੀ ਨਵਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ। ਕੌਣ ਨੇ ਨਵੇਂ? ਆ ਕੀ ਕਹਿੰਦਾ ਸੀ ਕੱਲ ਸੁਖਬੀਰ ਬਾਦਲ ਉੱਥੇ ਮੁਕਤਸਰ ਮਾਘੀ ਤੇ ਕੋਈ ਕਰਨਗੇ ਮੇਰੇ ਖਿਆਲ ਕਾਨਫਰੰਸ, ਆਖਰੀ ਉਹ ਹੋਊਗੀ ਅਕਾਲੀ ਦਲ ਦੀ ਬਸ। ਉਹ ਆਪ ਹੀ ਕਿਹਾ ਉਹਨੇ, ਕਹਿੰਦਾ ਆਖਰੀ ਹੈ ਬਸ, ਇਹ ਤੋਂ ਬਾਅਦ ਹੋਣੀ ਨਹੀਂ, ਕਿਉਂਕਿ ਅਗਲੇ ਸਾਲ ਕੋਡ ਲੱਗਿਆ ਹੋਣਾ, ਅਗਲੇ ਸਾਲ ਕੋਡ ਲੱਗਿਆ ਹੋਣਾ, ਉਦੋਂ ਅੱਗੇ ਕੋਡ ਲੱਗਿਆ ਹੋਣਾ ਬਸ ਇਹਨਾਂ ਦਾ।
ਖਤਮ ਹੈ ਕੰਮ, ਨਿਬੜ ਗਿਆ ਕੰਮ, ਹਨਾ। ਤੇ ਉਹਨੂੰ ਕਹਿੰਦੇ, ਕਿਸੇ ਬਜ਼ੁਰਗ ਨੇ ਕਹਿਤਾ, ਕਹਿੰਦਾ ਠੰਡ ਹੁੰਦੀ ਹੈ ਜੀ, ਦੋ ਕੁ ਵਜੇ ਤੱਕ ਕਾਨਫਰੰਸ ਖਤਮ ਕਰ ਲਿਓ। ਸੁਖਬੀਰ ਬਾਦਲ ਦੇ ਮੂੰਹੋਂ ਸੱਚ ਨਿਕਲ ਕੇ ਕਈ ਵਾਰੀ ਕੁਦਰਤ ਕਢਾ ਲੈਂਦੀ। ਉਹ ਕਹਿੰਦਾ ਮੈਨੂੰ ਲੱਗਦਾ ਸਾਢੇ ਬਾਰਾਂ ਇੱਕ ਹੀ ਵੱਜੂਗਾ ਜੀ, ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ। ਕਹਿੰਦਾ ਇਕੱਲਾ ਮੈਂ ਹੀ। ਉਹ ਕਹਿੰਦਾ ਪੁੱਤ ਫਿਰ ਘਰੇ ਹੀ ਕਰ ਲੈਂਦੇ ਆ, ਉੱਥੇ ਜਾਣ ਦੀ ਕੀ ਲੋੜ ਹੈ ਏਡੀ ਦੂਰ। ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ ਉਹਨਾਂ ਦੇ, ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ। ਇਹ ਮੈਂ ਕੀਤੇ ਆ, ਆਪਦੀਆਂ ਕਰਤੂਤਾਂ ਨਾਲ ਹੋਏ ਨੇ। ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰ ਲਓ, ਉਹ ਉਹ ਚੋਂ ਭੱਜਦੇ ਆ ਜੀ। ਇਹ ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ, ਐ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁੱਠੀ 'ਚ ਹੀ ਲੈ ਲਿਆ ਸਾਰਾ ਕੁਝ। ਐਦਾਂ ਥੋੜੀ ਹੁੰਦਾ ਹੈ। ਕੁਝ ਡਰੋ ਯਾਰ, ਕੁਝ ਡਰੋ, ਰੱਬ ਦਾ ਖੌਫ ਹੁੰਦਾ ਕੋਈ। ਦੇਖੋ ਜੀ, ਜੀ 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 ਤੋ ਇਹ ਮਿਲਣਗੇ ਜੀ ਇਹਨਾਂ ਨੂੰ। ਦੇਖੋ ਜੋ ਜੋ ਕਰਨਗੇ ਸੋ ਭਰਨਗੇ, ਜੋ ਇਹਨਾਂ ਨੇ ਕੀਤੀਆਂ, ਜੋ ਇਹਨਾਂ ਨੇ ਗੁਨਾਹ। ਦੇਖੋ ਮਾਫੀਆਂ ਕਹਿੰਦੇ ਆ, ਮਾਫੀ ਦੇਖੋ ਭੁੱਲ ਦੀ ਮਾਫੀ ਹੋ ਸਕਦੀ ਹੈ, ਗੁਨਾਹ ਦੀ ਮਾਫੀ ਥੋੜੀ ਹੁੰਦੀ। ਗੁਨਾਹ ਦੀ ਤਾਂ ਸਜ਼ਾ ਹੁੰਦੀ ਹੈ, ਸਜ਼ਾ ਹੁੰਦੀ ਹੈ। ਸੋ ਇਹ ਸ਼ਰੇਆਮ ਲੋਕਾਂ ਨੂੰ ਪਤਾ ਲੱਗੀ ਜਾਂਦਾ ਯਾਰ, ਇਹ ਧਰਮ ਨੂੰ ਵਰਤੀ ਜਾਂਦੇ ਆ ਯਾਰ, ਧਰਮ ਨੂੰ ਅੱਗੇ ਮੂਹਰੇ ਕਰੀ ਜਾਂਦੇ। ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚ? ਹੁਣ ਤਾਂ ਹੈਗੇ ਸੀ ਅਜੇ ਦਸ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਇਹੀ ਸੀ, ਛੇ ਸਾਲ ਪਹਿਲਾਂ, ਹੈਨਾ, ਉਹੀ ਉਹੀ ਹੁਣ ਨੇ, ਉਹੀ ਉਹੀ ਰੋਜੀ ਬੰਟੀ ਨੋਨੀ ਟੋਨੀ ਮੋਨੀ ਉਹੀ ਨੇ। ਕੀ ਬਦਲ ਗਿਆ? ਛੱਡ ਕੇ ਹੀ ਗਏ ਆ, ਇਹਨਾਂ ਚ ਆਇਆ ਤਾਂ ਕੋਈ ਹੈ ਨਹੀਂ। ਉਹ ਕਾਂਗਰਸ ਵਾਲੇ ਵੀ ਉਹੀ ਨੇ, ਉਹ ਉਹ ਵੀ ਆਪਸ 'ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ। ਸੋ ਕੋਈ ਗੱਲ ਨਹੀਂ, ਕਰੀ ਜਾਣ ਦੋ ਉਹਨਾਂ ਨੂੰ ਆਪਣਾ ਕੰਮ, ਆਪਾਂ ਆਪਣਾ ਕੰਮ ਕਰੀਏ। ਆਪਾਂ ਇਹ ਕੋਈ ਕਹਿੰਦਾ ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ, ਅਸੀਂ ਕਹਿੰਦੇ ਹਾਂ ਅਸੀਂ ਪੰਜਾਬ ਬਣਾਵਾਂਗੇ, ਅਸੀਂ ਬਣਾਵਾਂਗੇ, ਅਸੀਂ ਬਣਾਵਾਂਗੇ, ਪੰਜਾਬ ਬਣਾਉਣਾ ਆਪਾਂ। ਸੋ ਬਹੁਤ ਤੁਹਾਡਾ ਇਸ ਗੱਲੋਂ ਤੁਹਾਨੂੰ ਇਸ ਗੱਲੋਂ ਤੁਹਾਨੂੰ ਮੈਂ ਮੈਂ ਕਹਿਣਾ ਕਿ ਪਹਿਰੇਦਾਰ ਹੋ ਤੁਹਾਡੀ ਸੋਚ ਤੇ, ਅਸੀਂ ਪਹਿਰਾ ਦੇਵਾਂਗੇ ਠੋਕ ਕੇ। ਤੁਸੀਂ ਪਹਿਰੇਦਾਰ ਹੋ, ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ, ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ। ਹਾਂ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਹੈ। ਸੋ ਅੱਜ ਅੱਜ ਜਿਹੜਾ ਸੋਚ ਤੇ ਪਹਿਰਾ ਉਹ ਅਸੀਂ ਦੇਣ ਆਇਆ ਤੁਹਾਡੀ ਸੋਚ ਤੇ, ਕਿ ਤੁਸੀਂ ਜਦੋਂ ਇੱਕ ਲਹਿਰ ਬਣ ਕੇ, ਇੱਕ ਸਮੁੰਦਰ ਦੀ ਲਹਿਰ ਵਾਂਗੂ ਜਦੋਂ ਪਿੰਡਾਂ ਦੇ ਵਿੱਚ ਵੜੋਗੇ, ਤਾਂ ਜਿਹੜੇ ਆ ਨਸ਼ੇ ਨੁਸ਼ੇ ਤਸਕਰ ਦਾ, ਜਿਹੜੇ ਛੋਟੇ ਮੋਟੇ ਡਰੱਗ ਡੀਲਰ ਇਹ ਉਹ ਤੇ ਕੰਮ ਕਰਨੇ, ਇਹ ਸਾਰੇ ਰੁੜ ਜਾਣੇ ਆ। ਕਿਉਂਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ, ਪੁਲਿਸ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਇਸ ਮਾਮਲੇ 'ਚ ਕਿ ਜਦੋਂ ਤੋਂ ਇਹਨਾਂ ਦੇ ਜਿਹੜੇ ਤਿੰਨ ਮੰਜ਼ਲਾਂ ਵਾਲਾ ਕਿਸੇ ਦਾ ਦੋ ਮੰਜ਼ਲਾਂ ਵਾਲੇ ਘਰ ਘੁਰ ਜੇ ਢਹਿਣੇ ਸ਼ੁਰੂ ਹੋਏ ਆ, ਉਦੋਂ ਦੇ ਲੋਕਾਂ ਨੂੰ ਵੀ ਇਹ ਹੌਸਲਾ ਹੋਇਆ। ਕਈ ਜਗ੍ਹਾ ਤੇ ਲੱਡੂ ਵੰਡਣ ਦੀਆਂ ਵੀ ਵੀਡੀਓ ਆਈਆਂ ਵੀ ਲੇਡੀਜ਼ ਲੱਡੂ ਵੰਡ ਰਹੀਆਂ ਸੀ ਵੀ ਸ਼ੁਕਰ ਹੈ ਇਹਨਾਂ ਦੇ ਘਰ ਦੇ ਕੋਈ ਹੋ ਗਿਆ, ਇਹਨਾਂ ਤੇ ਮਤਲਬ ਇਹਨਾਂ ਤੇ ਕਾਰਵਾਈ ਹੋ ਗਈ, ਨਹੀਂ ਤਾਂ ਸਾਨੂੰ ਰੋਹ ਮਾਰਦੇ ਸੀ, ਇਹਨੂੰ ਹਟਾ ਕੇ ਦਿਖਾਓ ਸਾਨੂੰ, ਸਾਨੂੰ ਹਟਾ ਕੇ ਦਿਖਾਓ, ਅਸੀਂ ਤਾਂ ਹੀ ਵੇਚਾਂਗੇ। ਸੋ ਹੁਣ ਇਸ ਤਰ੍ਹਾਂ ਹੈ ਕਿ ਜੇ ਪੁਲਿਸ ਵੈਸੇ ਵੀ ਆ ਜੇ ਨਾ ਕਿਸੇ ਦੇ ਚਾਰ ਪੰਜ ਘਰ, ਤਾਂ ਉੱਥੇ ਉਹੀ ਜਿੰਦਾ ਲਾ ਕੇ ਜਿਹੜੇ ਨੇ ਘਰ ਨੂੰ ਜਿੰਦਾ ਲਾ ਕੇ ਚਲੇ ਜਾਂਦੇ ਆ। ਮਤਲਬ ਇਹਦਾ ਮਤਲਬ ਨਿਸ਼ਾਨਦੇਹੀ ਵੀ ਕਰ ਜਾਂਦੇ ਆ ਆਪਦੇ ਘਰ ਦੀ ਕਿ ਅਸੀਂ ਭਾਈ ਸਾਨੂੰ ਡਰ ਹੈ ਨਸ਼ੇ ਦਾ, ਸ਼ਾਇਦ ਪੁਲਿਸ ਸਾਡੇ ਘਰੇ ਆਈ ਹੋਵੇ। ਚੋਰ ਦੇ ਦਿਲ 'ਚ ਪਾਲਾ ਹੁੰਦਾ, ਠੀਕ ਹੈ ਨਾ, ਵੀ ਸ਼ਾਇਦ ਸਾਡੇ ਘਰੇ ਆਈ ਹੋਵੇ। ਸੋ ਇਹ ਡਰ ਬਹੁਤ ਜ਼ਰੂਰੀ ਹੈ। ਸੋ ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਿਵੇਂ ਹੰਡਰਡ ਪਰਸੈਂਟ ਆਪਾਂ ਨੇ ਫੇਜ਼ ਵਨ 'ਚ ਖਤਮ ਕਰਤਾ, ਪਰ ਇੱਕ ਜਿਹੜਾ ਆਮ ਸ਼ਰੇਆਮ ਹੀ ਮੋਟਰਸਾਈਕਲਾਂ ਤੇ ਤੁਰੇ ਫਿਰਦੇ ਸੀ, ਧੀਆਂ ਭੈਣਾਂ ਦਾ ਘਰ ਘਰੋਂ ਬਾਹਰ ਨਿਕਲਣਾ ਔਖਾ ਕਰ, ਉਹ ਬੰਦ ਹੋ ਗਿਆ ਕੰਮ। ਹੁਣ ਥੋੜਾ ਬਹੁਤ ਜਿਹੜਾ ਵੱਡੇ ਲੈਵਲ ਤੇ ਜਾਂ ਬਹੁਤ ਗੁਪਤ ਲੈਵਲ ਤੇ ਚੱਲਦਾ, ਆਪਾਂ ਛੱਡਣਾ ਨਹੀਂ ਇਹ, ਕਿਉਂਕਿ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ, ਅਜੇ ਆਪਣਾ ਆਪਾਂ ਮੰਜ਼ਿਲ ਤੇ ਨਹੀਂ ਪਹੁੰਚੇ। ਇਸ ਕਰਕੇ ਕਹਿੰਦੇ ਕਿਸੇ ਕਿਸੇ ਕਵੀ ਨੇ ਲਿਖਿਆ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅੱਜ ਆਪਾਂ ਇੱਥੇ ਨਕਸ਼ਾ ਬਣਾਉਣ ਆਏ ਆ ਸਫ਼ਰ ਦਾ, ਅਗਲੇ ਸਫ਼ਰ ਦਾ, ਸੈਕੰਡ ਫੇਜ਼ ਦਾ ਨਕਸ਼ਾ। ਨਕਸ਼ਾ ਇਹ ਇੱਥੋਂ ਬਣਾ ਕੇ ਜਾਇਓ ਤੇ ਮੰਜ਼ਿਲ ਦੇ ਮੱਥੇ ਤੇ ਤੁਹਾਡੇ ਨਾਵਾਂ ਦੀ ਤਖਤੀ ਲੱਗੂਗੀ। ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ, ਮੈਂ ਮੰਜ਼ਿਲ ਦੇ ਮੱਥੇ ਤੇ ਤੁਹਾਡੇ ਨਾਮ ਉੱਕਰੇ ਜਾਣਗੇ ਕਿ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਇੱਕ ਹੋਰ ਜੰਗ ਲੜੀ ਸੀ। ਇਹ ਵੀ ਜੰਗ ਹੀ ਹੈ, ਯੁੱਧ ਹੈ ਇਹ, ਇਹਨੂੰ ਯੁੱਧ ਵਾਂਗੂ ਹੀ ਲੜਨਾ ਹੈ। ਇਹ ਵੀ ਇੱਕ ਯੁੱਧ ਹੈ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪੰਜਾਬ ਦੇ ਜੰਮਿਆਂ ਨੂੰ ਰੋਜ਼ ਮੁਹਿੰਮਾਂ ਆਉਂਦੀਆਂ, ਰੋਜ਼ ਖੂਹ ਪੱਟ ਕੇ ਪਾਣੀ ਪੀਣਾ ਪੈਂਦਾ ਪੰਜਾਬੀਆਂ ਨੂੰ। ਸੋ ਇਸ ਕਰਕੇ ਆਪਾਂ ਦੇਸ਼ ਵਾਸਤੇ ਵੀ ਖੜਨਾ, ਆਪਣੇ ਕੌਮ ਵਾਸਤੇ ਵੀ ਖੜਨਾ, ਆਪਣੀ ਧਰਤੀ ਵੀ ਬਚਾਉਣੀ ਹੈ, ਆਪਣੀ ਜਵਾਨੀ ਵੀ ਬਚਾਉਣੀ ਹੈ, ਆਪਣਾ ਪਾਣੀ ਵੀ ਬਚਾਉਣਾ, ਕਿਸਾਨੀ ਵੀ ਬਚਾਉਣੀ ਹੈ, ਆਪਣਾ ਪੰਜਾਬ ਬਚਾਉਣਾ। ਸਾਰਾ ਪੰਜਾਬ ਇੱਕ ਪੂਰਾ ਇੱਕ ਫੁੱਲ, ਹਰ ਕਿਸਮ ਦਾ ਫੁੱਲ ਹੈ ਪੰਜਾਬ 'ਚ, ਹਰ ਫੁੱਲ ਦੀ ਆਪਣੀ ਆਪਣੀ ਮਹਿਕ ਹੈ, ਆਪਣਾ ਆਪਣਾ ਰੰਗ ਹੈ। ਇਹ ਜਿਹੜੇ ਨਫ਼ਰਤੀ ਲੋਕ ਆ ਗਏ ਦੇਸ਼ ਦੇ ਵਿੱਚ, ਉਹ ਕਹਿੰਦੇ ਇੱਕੋ ਰੰਗ ਦੇ ਹੀ ਹੋਣੇ ਚਾਹੀਦੇ ਗੁਲਦਸਤੇ। ਗੁਲਦਸਤੇ 'ਚ ਇੱਕੋ ਰੰਗ ਦੇ ਫੁੱਲ ਹੋਣਗੇ, ਕਿੰਨੇ ਦਿਨ ਦੇਖ ਲਓਗੇ ਭਾਜੀ ਉਹਨੂੰ? ਦੋ ਦਿਨ ਦੇਖ ਲਓਗੇ, ਪੰਜ ਦਿਨ ਦੇਖ ਲਓਗੇ। ਗੁਲਦਸਤੇ ਦਾ ਮਤਲਬ ਹੀ ਅਲੱਗ-ਅਲੱਗ ਕਿਸਮ ਦੇ ਫੁੱਲ, ਅਲੱਗ-ਅਲੱਗ ਕਿਸਮ ਦੀ ਮਹਿਕ, ਅਲੱਗ ਕਿਸਮ ਦੀ ਸੁਗੰਧ। ਸਾਡਾ ਦੇਸ਼ ਜਿਹੜਾ ਪੂਰਾ ਫੁਲਵਾੜੀ ਹੈ, ਅਲੱਗ-ਅਲੱਗ ਕਿਸਮ ਦਾ। ਸਾਡਾ ਹੋਰ ਕਲਚਰ ਹੈ, ਸਾਊਥ ਦਾ ਹੋਰ ਕਲਚਰ ਹੈ, ਬੰਗਾਲ ਦਾ ਹੋਰ ਕਲਚਰ ਹੈ। ਇਹ ਕਹਿੰਦੇ ਨਾ ਜੀ ਸਾਰਾ ਇੱਕੋ ਹੀ ਕਰ ਦੇਣਾ ਇਸ ਤਾਂ। ਐਂ ਕਿਵੇਂ ਕਰ ਦੋਗੇ ਇੱਕੋ ਹੀ ਤੁਸੀਂ? ਸੋ ਇਸ ਕਰਕੇ ਅਸੀਂ ਤੁਹਾਡੇ ਪਹਿਰੇਦਾਰ ਬਣ ਕੇ ਉੱਥੇ ਤਾਂ ਖੜਾਂਗੇ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਚੱਲੂਗੀ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ। ਭਗਵੰਤ ਮਾਨ ਉੱਥੇ ਤੁਹਾਨੂੰ ਖੜਾ ਮਿਲੂਗਾ, ਚਾਹੇ ਉਹ ਸੜਕ ਤੇ ਹੋਵੇ, ਚਾਹੇ ਉਹ ਪਾਰਲੀਮੈਂਟ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਕੋਈ ਦਫ਼ਤਰ ਹੋਵੇ, ਚਾਹੇ ਜਿਹੜਾ ਮਰਜ਼ੀ ਕਿਸੇ ਵੱਡੇ ਅਫਸਰ ਦਾ ਜਾਂ ਮੰਤਰੀ ਦਾ ਕੋਈ ਉਹਦਾ ਘਰ ਹੋਵੇ, ਅਸੀਂ ਖੜਿਆ ਖੜਾਂਗੇ ਇੱਥੇ ਹੱਥਾਂ ਦੇ ਵਿੱਚ, ਚਾਹੇ ਸਾਡੇ ਮੰਗ ਪੱਤਰ ਹੋਵੇ, ਚਾਹੇ ਆਰਡਰ ਹੋਵੇ, ਚਾਹੇ ਝੰਡਾ ਹੋਵੇ। ਸੋ ਅਸੀਂ ਪੰਜਾਬ ਦੇ ਹੱਕਾਂ ਨੂੰ ਬਿਲਕੁਲ ਕਦੇ ਵੀ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਬੀਬੀਐਮਬੀ ਦੀ ਗੱਲ ਹੋਵੇ, ਚੰਡੀਗੜ੍ਹ ਦੀ ਗੱਲ ਹੋਵੇ, ਯੂਨੀਵਰਸਿਟੀ ਦੀ ਗੱਲ ਹੋਵੇ, ਪੰਜਾਬ ਦੇ ਪੰਜਾਬ ਦੇ ਜਿੰਨੇ ਵੀ ਹੱਕ ਨੇ, ਅਸੀਂ ਉਹਦੇ ਵਾਸਤੇ ਨਾਲ ਖੜਾਂਗੇ। ਪਹਿਲੇ ਦਿਨੋਂ ਖੜਦੇ ਆ ਰਹੇ ਹਾਂ, ਪਹਿਲੇ ਦਿਨੋਂ। ਅੱਜ ਅੱਜ ਸਾਡੀਆਂ ਨੌਕਰੀਆਂ ਇਕਾਹਠ ਹਜ਼ਾਰ ਤੋਂ ਟੱਪ ਗਈਆਂ ਨੌਕਰੀਆਂ। ਹਜੇ ਚਾਰ ਸਾਲ ਆਪਾਂ ਨੂੰ ਹੋਏ ਨਹੀਂ, ਇਕਾਹਠ ਹਜ਼ਾਰ ਤੋਂ ਵੱਧ ਨੌਕਰੀਆਂ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ। ਤੇ ਹੱਥ ਖੜਾ ਕਰਕੇ ਕਹਿ ਦਿਓ, ਹੱਥ ਖੜਾ ਕਰਕੇ ਕਹਿ ਦਿਓ, ਕਿਸੇ ਨੇ ਇੱਕ ਰੁਪਈਆ ਵੀ ਲਿਆ ਹੋਵੇ, ਇੱਕ ਰੁਪਈਆ, ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ, ਜਾਂ ਕਿਸੇ ਨੂੰ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਵੀ ਯਾਰ ਐਮਐਲਏ ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ। ਨੰਬਰ ਤਾਂ ਬਹੁਤ ਵਧੀਆ ਆ ਗਏ, ਪਰ ਹਜੇ ਹਜੇ ਐਮਐਲਏ ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ। ਉਹ ਨੰਬਰ ਪਿੱਛੇ ਰਹਿ ਜਾਂਦੇ ਸੀ, ਮੰਤਰੀ ਦਾ ਫੋਨ ਨੰਬਰ ਮੂਹਰੇ ਆ ਜਾਂਦਾ ਸੀ। ਨੋ ਕੈਸ਼, ਨੋ ਫਰਮਾਇਸ਼, ਸਿੱਧੀ ਤੁਹਾਡੇ ਬੱਚੇ ਪੜ੍ਹਨਗੇ, ਤੁਹਾਡੇ ਘਰੇ ਚਿੱਠੀ ਆਊਗੀ। ਇੱਕ ਇੱਕ ਚਿੱਠੀ ਨਹੀਂ, ਦੋ ਆਉਣਗੀਆਂ, ਤਿੰਨ ਆਉਣਗੀਆਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ, ਕਿਉਂਕਿ ਨੀਅਤ ਸਾਫ਼ ਹੈ। ਅਸੀਂ ਹੈ ਜੀ ਪੰਜ ਨੌਕਰੀਆਂ ਤੁਹਾਡੇ ਪਿੰਡ ਹੈ ਜੀ, ਪੰਜ ਨੌਕਰੀਆਂ ਤੁਹਾਡੇ ਘਰੇ ਕਿ ਅੱਜ ਕੱਲ ਹੁਣ ਕਿਹੜੀ ਤੇ ਹੋ? ਅੱਛਾ, ਪੰਜ ਨੌਕਰੀਆਂ, ਵਾਹ ਜੀ ਵਾਹ, ਵਾਹ ਵਾਹ। ਦੇਖ ਲਓ, ਪਚੱਤਰ ਸਾਲਾਂ 'ਚ ਇੱਕ ਵੀ ਨਹੀਂ ਮਿਲੀ, ਚਾਰ ਸਾਲਾਂ 'ਚ ਪੰਜ ਮਿਲ ਗਈਆਂ। ਐਵਰੇਜ ਕੱਢੋ। ਸਤਿ ਸ੍ਰੀ ਅਕਾਲ। ਸੋ ਇਸ ਕਰਕੇ ਨੌਕਰੀਆਂ ਵੀ ਨੌਕਰੀਆਂ ਵੀ ਜਿੰਦਾਬਾਦ। ਧੰਨਵਾਦ ਜੀ, ਧੰਨਵਾਦ। ਨੌਕਰੀਆਂ ਵੀ ਨਾ ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ। ਕੋਈ ਐਸਡੀਓ ਲੱਗ ਰਿਹਾ ਹੈ, ਕੋਈ ਪਟਵਾਰੀ ਬਣ ਰਿਹਾ ਹੈ, ਕੋਈ ਸੀਵਰੇਜ ਡਿਪਾਰਟਮੈਂਟ 'ਚ ਅਫਸਰ ਬਣ ਰਿਹਾ ਹੈ, ਡਿਗਰੀ ਦੇ ਮੁਤਾਬਕ। ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ, ਅੱਗੇ ਹੋਰ ਆ ਗਿਆ। ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ, ਉਹ ਮਿਲ ਰਹੀਆਂ ਨੇ। ਜਿਹੜੇ ਇਕਾਹਠ ਹਜ਼ਾਰ ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ। ਇੱਕ ਪਿੰਡ 'ਚ ਪੰਦਰਾਂ ਪੰਦਰਾਂ ਵੀਹ ਵੀਹ ਨੌਕਰੀਆਂ ਮਿਲ ਗਈਆਂ, ਪੱਚੀ ਪੱਚੀ ਮਿਲ ਗਈਆਂ। ਤੇ ਇੱਧਰਲੇ ਪਾਸੇ ਨਾ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਲ ਵਾਲੇ, ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ, ਜੇ ਉਹਨਾਂ ਨੇ ਰੱਖੇ ਵੀ ਨਾ, ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ। ਉਹਨਾਂ ਕੋਲ ਕਿਹੜੀ ਨੌਕਰੀ ਹੈ? ਦਿੰਦੇ ਤਾਂ ਹੈ ਨਹੀਂ, ਪਹਿਲਾਂ ਕਦੋਂ ਦਿੱਤੀ ਤੀਆਂ? ਉਹਨਾਂ ਨੂੰ ਸੰਗਲ ਪਾਉਂਦੇ ਫਿਰ ਜਾਣਗੇ ਆਪਣੇ ਜਵਾਕ ਉੱਥੇ। ਪਹਿਲਾਂ ਉਹਨਾਂ ਨੇ ਇਸੇ ਕੰਮ ਤੇ ਰੱਖੇ ਸੀਗੇ। ਉਹ ਇੱਕ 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 ਕੋਲੇ ਘੋੜੇ ਸੀ, ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਨਾ ਮੈਂ ਪੜ੍ਹਾ ਤੇ ਉਹਨੇ ਸਕੂਲ ਹੀ ਨਹੀਂ ਬਣਾਏ।
ਅੱਜ ਸਕੂਲ ਬਣ ਰਹੇ ਨੇ, ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ ਐਸੇ ਐਸੇ ਟੈਸਟ ਕਲੀਅਰ ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਉਹਨਾਂ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ ਜੇ ਈ ਮੇਨ ਕੀ ਹੁੰਦਾ ਹੈ। ਜੇ ਈ ਦਾ ਜਿਹੜਾ ਟੈਸਟ ਹੈ ਬਹੁਤ ਔਖਾ ਟੈਸਟ ਹੈ, ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ। ਔਰ ਪਿਛਲੀ ਵਾਰ ਅਸੀਂ ਅਠਾਰ੍ਹਵੇਂ ਉੱਨੀਵੇਂ ਨੰਬਰ ਤੇ ਸੀਗੇ, ਜਿਹੜੀ ਤਿੰਨ ਸਾਲਾਂ ਬਾਅਦ ਹੁੰਦੀ ਹੈ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ, ਤੇ ਕੇਰਲਾ ਨੰਬਰ ਵਨ ਸੀ। ਇਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ, ਉਹਦੇ 'ਚ ਪੰਜਾਬ ਨੰਬਰ ਵਨ ਹੈ, ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ। ਇਹ ਕੰਮ ਹੁੰਦੇ ਆ ਸਰਕਾਰਾਂ ਦੇ, ਇਹ ਕੰਮ ਨਹੀਂ ਹੁੰਦੇ ਵੀ ਤੁਸੀਂ ਜਿੰਨੀਆਂ ਮਰਜ਼ੀ ਕੁੰਡੀਆਂ ਲਾਈ ਜਾਓ, ਜਿੰਨੀਆਂ ਮਰਜ਼ੀ, ਤੁਹਾਨੂੰ ਚਲਾਨ ਨਹੀਂ ਕੱਟਣ ਦਿੰਦਾ, ਮੈਂ ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਕਿਹੜੀ ਸੋਚ ਤੇ? ਉਹ ਕਹਿੰਦਾ ਨੌ ਦਸਵੀਂ ਤੱਕ ਕੋਈ ਨੌਵੀਂ ਤੱਕ ਫੇਲ ਹੀ ਨਹੀਂ ਕਰਨਾ। ਦਸਵੀਂ ਚ ਅੱਧਿਆਂ ਤੋਂ ਵੱਧ ਫੇਲ ਹੋ ਜਾਂਦੇ ਸੀ, ਬਾਕੀਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ। ਚਲੋ ਜੀ ਆ ਜਾਓ, ਆਟਾ ਦਾਲ ਸਕੀਮ ਚ ਆ ਗਏ ਹੁਣ ਤੁਸੀਂ, ਚਲੋ ਸ਼ਾਬਾਸ਼, ਫਿਰਦੇ ਰਹੋ ਆਟਾ ਦਾਲ ਸਕੀਮ ਚ ਫਿਰਦੇ ਰਹੋ। ਮੈਂ ਤਾਂ ਇੱਦਾਂ ਹੀ ਬੋਲਦਾ, ਮੈਂ ਸੌਖਾ ਬੋਲਦਾ ਬਹੁਤ। ਮੈਂ ਮੁੱਖ ਮੰਤਰੀ ਐਂ ਕੋ ਬੋਲਦਾ, ਮੈਂ ਮੈਂ ਬੋਲਦਾ ਹੀ ਲੋਕਾਂ, ਮੈਂ ਲੋਕਾਂ ਚੋਂ ਹਾਂ ਜੀ। ਹੁਣ ਮੈਂ ਮੈਂ ਪੜ੍ਹ ਕੇ ਤਾਂ ਮੈਂ ਬੋਲਦਾ ਨਹੀਂ ਜੀ, ਉਹ ਤਾਂ ਪੜ੍ਹ ਕੇ ਬੋਲੀ ਜਾਂਦੇ ਰਹਿੰਦੇ ਆ, ਮੈਂ ਦਿਲੋਂ ਬੋਲਦਾ। ਤੇ ਗੱਲ ਉਹ ਵੀ ਉਹੀ ਹੈ ਜਿਹੜੀ ਤੁਹਾਡੇ ਦਿਲ ਦੀ ਹੈ। ਤੁਸੀਂ ਵੀ ਇਹੀ ਕਹਿੰਦੇ ਹੋਵੋਗੇ ਯਾਰ ਆਹੀ ਮੈਂ ਬੋਲਣਾ ਚਾਹੁੰਦਾ ਸੀ, ਅੱਜ ਮੇਰੇ ਵੱਲੋਂ ਹੀ ਬੋਲਤਾ। ਸੋ ਲੋਕਾਂ ਦੇ ਨੁਮਾਇੰਦੇ, ਲੋਕਾਂ ਦੇ ਪ੍ਰਤੀਨਿਧੀ ਤਾਈਓ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ। ਮੈਨੂੰ ਉਮੀਦ ਹੈ, ਜੋ ਮੈਂ ਅੱਖਾਂ ਦੇਖ ਰਿਹਾ ਲੋਕਾਂ ਦੀਆਂ, ਤੇ ਮੈਨੂੰ ਵੀ, ਮੈਂ ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਸਟਾਰ ਬਣਾਤਾ ਸੀ ਤੁਸੀਂ ਮੈਨੂੰ, ਮੈਂ ਅੱਖਾਂ ਹੀ ਦੇਖੀਆਂ ਲੋਕਾਂ ਦੀਆਂ। ਮੈਨੂੰ ਉਮੀਦ ਹੈ ਜਿਹੜੇ ਹਿਸਾਬ ਤੇ ਤੁਹਾਡਾ ਜਜ਼ਬਾ ਜੋਸ਼ ਦੇਖ ਰਿਹਾ ਕਿ ਬੜੀ ਜਲਦੀ ਆਪਾਂ ਉਹਦੇ ਨਾਲੋਂ ਫੇਜ਼ ਵਨ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹਦੇ ਨਾਲੋਂ ਅੱਧੇ ਟਾਈਮ ਦੇ ਵਿੱਚ ਆਪਾਂ ਦੁੱਗਣੀ ਪ੍ਰਾਪਤੀ ਕਰ ਲਾਂਗੇ। ਐਸੇ ਐਸੇ ਹਾਲ ਦੇ ਵਿੱਚ ਛੇ ਕੁ ਮਹੀਨਿਆਂ ਦੇ ਵਿੱਚ ਵਿੱਚ ਅਰਵਿੰਦ ਜੀ, ਐਸੇ ਹਾਲ ਦੇ ਵਿੱਚ ਤੁਹਾਨੂੰ ਐਸੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੀ ਸਕਸੈਸ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲਣਗੀਆਂ। ਐਸੇ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ। ਯੂਨੀਵਰਸਿਟੀ ਦੇ ਮਾਲਕ ਬੈਠੇ ਆ, ਉਹਨਾਂ ਨੇ ਕਦੇ ਇਨਕਲਾਬ ਜਿੰਦਾਬਾਦ ਇੱਥੇ ਐਡੀਟੋਰੀਅਮ 'ਚ ਸੁਣਿਆ ਨਹੀਂ ਹੋਣਾ, ਥੋੜਾ ਜਿਹਾ ਹੋਰ ਉੱਚੀ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ। ਜਿਉਂਦੇ ਵਸਦੇ ਰਹੋ, ਆਰਾਮ ਨਾਲ ਜਾਇਓ, ਹੌਲੀ ਜਾਇਓ, ਬਸ ਲੱਗ ਜਾਓ ਕੰਮ ਤੇ, ਪਹਿਰੇਦਾਰ ਹੋ, ਸੂਰਮੇ ਹੋ ਤੁਸੀਂ, ਤੁਹਾਡੇ ਤੇ ਸਾਨੂੰ ਮਾਣ ਹੈ, ਪ੍ਰਾਊਡ ਆਫ you. ਬਹੁਤ ਬਹੁਤ ਧੰਨਵਾਦ।
ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ-ਬਹੁਤ ਧੰਨਵਾਦ। ਹੁਣ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਰਾਸ਼ਟਰੀ ਗੀਤ ਦੇ ਸਨਮਾਨ ਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਰਾਸ਼ਟਰੀ ਗੀਤ ਦੇ ਸਨਮਾਨ ਦੇ ਵਿੱਚ ਆਪੋ ਆਪਣੀ ਜਗ੍ਹਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਰਾਸ਼ਟਰੀ ਗੀਤ ਦੇ ਸਨਮਾਨ ਵਿੱਚ ਆਪੋ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ।
जनगण मन अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे, जय हे, जय हे, जय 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 हे।
ਬਹੁਤ ਬਹੁਤ ਧੰਨਵਾਦ।